ਉਹ ਕਹਿੰਦਾ ਵੀ ਨਹੀਂ, ਜੋ ਤੂੰ ਮੰਗਣਾ ਮੰਗ ਲੈ, ਹਿਸਾਬ ਨਾ ਕਰਵਾ। ਕਹਿੰਦਾ ਨਹੀਂ ਜੀ, ਜਿੰਨੀ ਮੈਂ ਭਗਤੀ ਕੀਤੀ ਨਾ, ਉਹਦੇ ਹਿਸਾਬ ਦਾ ਜੋ ਬਣਦਾ ਉਹ ਮੈਨੂੰ ਦੇ ਦਿਓ। ਰੱਬ ਕਹਿੰਦਾ ਵੀ ਹਿਸਾਬ ਨਾ ਕਰ, ਤੂੰ ਮੰਗ ਲਾ ਜੋ ਤੈਨੂੰ ਚਾਹੀਦਾ, ਪਰ ਤੂੰ ਐ ਨਾ ਕਹਿ ਕਿ ਜੀ ਮੈਂ ਤਾਂ ਜਿੰਨੀ ਭਗਤੀ ਕੀਤੀ ਆ, ਮੈਨੂੰ ਉਹਦੇ ਹਿਸਾਬ ਨਾਲ ਜੋ ਮੇਰਾ ਬਣਦਾ ਉਹ ਦੇ ਦਿਓ। ਕਹਿੰਦਾ ਨਹੀਂ ਜੀ, ਐਂ ਤਾਂ ਮੇਰਾ ਬਹੁਤ ਕੁਝ ਬਣਦਾ, ਮੈਨੂੰ ਤਾਂ 40 ਸਾਲ ਹੋ ਗਏ ਭਗਤੀ ਕਰਦਿਆਂ, ਮੈਂ ਘਰ-ਬਾਰ ਛੱਡਿਆ ਹੋਇਆ, ਭੁੱਖੇ ਰਹਿ ਕੇ ਭਗਤੀ ਕੀਤੀ ਆ, ਗਰਮੀ ਸਰਦੀ ਮੀਂਹ ਹਨੇਰੀ ਵਿੱਚ ਮੈਂ ਬੰਦਗੀ ਨਹੀਂ ਛੱਡੀ। ਹੁਣ ਤੁਸੀਂ ਮੈਨੂੰ ਕਹਿੰਦੇ ਹੋ ਜੋ ਮੰਗਣਾ ਮੰਗ ਲੈ, ਜੋ ਮੇਰਾ ਬਣਦਾ ਉਹ ਦਿਓ। ਰੱਬ ਨੇ ਕਿਹਾ ਵੀ ਹਿਸਾਬ ਨਹੀਂ ਕਰੀਦਾ, ਲੇਖਾ ਦੇਣ ਲੱਗਿਆ ਬੰਦਾ ਛੁੱਟ ਨਹੀਂ ਸਕਦਾ, ਤੂੰ ਜੋ ਮੰਗਣਾ ਮੰਗ ਲੈ, ਤੇਰੇ ਤੇ ਖੁਸ਼ ਹੈ। ਕਹਿੰਦੇ ਜਦੋਂ ਨਹੀਂ ਮੰਨਿਆ ਉਹ ਸਾਧੂ, ਤਾਂ ਉਦੋਂ ਫਿਰ ਰੱਬ ਨੇ ਕਿਹਾ ਚੱਲ ਫਿਰ ਹਿਸਾਬ ਹੀ ਕਰ ਲਈਏ, ਜੋ ਤੇਰਾ 40 ਸਾਲਾਂ ਦਾ ਬੰਦਗੀ ਦਾ ਬਣਦਾ।